ਬਾਈ ਬਣ ਕੇ ਉਹ ਤੋਂ ਰੇਟ ਪਤਾ ਕਰਕੇ ਉਰੇ ਆਇਓ, ਉਹਦੇ ਨਾਲੋਂ ਹਜ਼ਾਰ ਪੰਦਰਾਂ ਸੌ ਦਾ ਫਰਕ ਨੋਰਮਲ ਨਿਕਲੂਗਾ ਹੀ ਨਿਕਲੂਗਾ।
ਉਰੇ ਆ ਕੇ ਬਿਲਕੁਲ। ਪੰਦਰਾਂ ਸੌ ਘੱਟ ਤੋਂ ਘੱਟ ਨਿਕਲੂਗਾ, ਵੱਧ ਵੀ ਨਿਕਲ ਸਕਦਾ।
ਬਾਰਾਂ ਨੰਬਰ 'ਚ ਆਪਣੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇਹਦੇ ਵਿੱਚ ਤਾਂ ਕਿਸੇ 'ਚ ਪੱਚੀ ਸੌ, ਕਿਸੇ ਤਿੰਨ ਹਜ਼ਾਰ, ਕਿਸੇ 'ਚ ਚਾਰ ਹਜ਼ਾਰ, ਚਾਰ ਚਾਰ ਹਜ਼ਾਰ ਤੱਕ ਫਰਕ ਪੈ ਜਾਂਦਾ।
ਸੋਲਾਂ, ਸਤਾਰਾਂ, ਅਠਾਰਾਂ ਬਿਲਕੁਲ। ਕਿਸੇ ਚਾਰ ਚਾਰ ਹਜ਼ਾਰ ਤੱਕ ਵੀ ਫਰਕ ਪਾ ਦਿੰਦੇ।
ਇੱਕ ਵਾਰੀ ਹੁਣ ਜਿੰਨੇ ਦੱਸੀ ਇਹਦੇ ਵਿੱਚ ਜਿਵੇਂ ਪੁਰਾਣਾ Alloy Wheel ਤੇ
ਔਰ ਟਾਇਰ ਸਾਰਾ ਕੁਝ ਫਿੱਟ ਫੱਟ ਕਰਕੇ ਆਪਾਂ ਇਹਨੂੰ ਬਾਈ ਤੇਈ ਹਜ਼ਾਰ 'ਚ ਸਾਰਾ ਕੁਝ ਰੈਡੀ ਕਰ ਦਾਂਗੇ, ਵਿੱਚੇ Alloy, ਵਿੱਚੇ ਟਾਇਰ ਕੰਪਲੀਟ ਕਰਕੇ,
ਵਿੱਚੇ Alloy Wheel, ਵਿੱਚੇ Tyre, ਵਿੱਚੇ ਫਿਟਿੰਗ, ਬਾਈ ਤੋਂ ਤੇਈ ਹਜ਼ਾਰ ਚ ਆਪਾਂ ਅਗਲੇ ਰੈਡੀ ਕਰਕੇ।
ਵਿੱਚੇ ਟਾਇਰ, ਫਿਟਿੰਗ ਫੁਟਿੰਗ ਸਾਰਾ ਕੁਝ ਕੰਪਲੀਟ,
ਇੱਕ ਪੁਰਾਣੇ ਪਵਾਉਣ ਚੱਲੇ ਹੋ, ਥੋੜਾ ਜਿਹਾ ਬਜਟ ਵਧਾ ਕੇ ਤੁਹਾਨੂੰ ਉਹੀ ਮੁੱਲ ਦੇ ਵਿੱਚ ਨਵੇਂ ਟਾਇਰ ਦੇ ਦਾਂਗੇ, ਜਮੀ ਨਵੇਂ ਦੇ ਦਾਂਗੇ, ਚੌਂਕੜਾ ਚੌਂਕੜਾ।
ਨਵੇਂ ਮਿਲ ਜਾਣਗੇ ਬਿਲਕੁਲ।
ਇਹ ਤਾਂ ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਆਪਣਾ ਕੋਈ ਭਰਾ ਕੋਈ Alloy Wheel ਦਾ ਸ਼ੌਕੀਨ ਹੈ ਜਾਂ ਟਾਇਰਾਂ ਦਾ ਸ਼ੌਕੀਨ ਹੈ ਕਿ ਯਾਰ ਟਾਇਰ ਨਵੇਂ ਪਵਾਈਏ, Alloy Wheel ਨਵੇਂ ਪਵਾਈਏ, ਕਿੱਥੇ ਜਾਈਏ ਤੇ ਰੇਟ ਪ੍ਰਾਈਸ ਕੀ ਹੈ? ਹੋਲਸੇਲਰ ਹੀ ਸਮਝੋ, ਪੂਰੇ ਪੰਜਾਬ ਦਾ ਰੇਟ ਦਾ ਚੈਲੰਜ ਪਹਿਲਾਂ ਵੀ ਦਿੱਤਾ ਸੀਗਾ ਤੇ ਅੱਜ ਵੀ ਦੇਵਾਂਗੇ। ਆਪਣੇ ਕਿਸੇ ਭਰਾ ਨੇ ਕਿਸੇ ਵੀ ਸਾਈਜ਼ ਦਾ Alloy Wheel ਪਾਉਣਾ ਹੈ, ਨਵਾਂ ਪੁਰਾਣਾ, ਠੀਕ ਹੈ, ਬਿਲਕੁਲ ਹੀ ਜਾਇਜ਼ ਰੇਟ ਦੇ ਦਾਂਗੇ। ਉੱਤੇ ਭਰਾ ਨੂੰ ਮਿਲਦਾ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ ਔਰ welcome ਹੈ ਆਪਣੇ ਭਰਾ ਨੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਬਹੁਤ ਵਧੀਆ ਬਾਈ।
ਹੁਣ ਤੁਸੀਂ ਫੋਟੋ ਦੇਖ ਕੇ ਸਮਝ ਗਏ ਹੋਵੋਗੇ, ਪਹਿਲਾਂ ਵੀ ਰਿਕਾਰਡ ਤੋੜੇ ਨੇ ਵੀਰੇ, ਮਤਲਬ ਜਾਇਜ਼ ਰੇਟ ਦੇ ਵਿੱਚ ਭਰਾ ਹੋਰਾਂ ਦਾ ਕੰਮ ਹੈ।
ਹੂੰ ਬਿਲਕੁਲ ਬਿਲਕੁਲ ਜੀ।
ਪਹਿਲਾਂ ਤਾਂ ਵੀਰੇ ਇੰਟਰੋਡਿਊਸ ਕਰ ਦਿਓ, ਆਪਣੀ ਸ਼ਾਪ ਦਾ ਨਾਮ ਕੀ ਹੈ ਤੇ ਪ੍ਰੋਪਰ ਐਡਰੈਸ ਕੀ ਪੈਂਦਾ ਹੈ।
ਐਸ ਕੇ ਐਸ ਕੇ ਟਾਇਰ ਤੋਂ ਬਾਈ ਮੈਂ ਓਨਰ ਹਾਂ ਅਤੇ ਆਪਣਾ ਜਿਹੜਾ ਐਡਰੈਸ ਹੈ ਜਗਨਨਾਥ ਪੈਟਰੋਲ ਪੰਪ ਧੂਰੀ, ਉਹਦੇ ਨਾਲ ਬਿਲਕੁਲ ਆਪੋਜ਼ਿਟ ਆਪਣੀ ਨਾਲ ਦੁਕਾਨ ਆ ਉਹਦੇ।
ਠੀਕ ਹੈ ਜੀ।
ਅਤੇ ਆਪਾਂ ਦਿਖਾ ਦਈਏ ਲਾਈਵ,
ਹਾਂ, ਬਾਕੀ ਮੈਂ ਤੁਹਾਨੂੰ ਬਾਹਰੋਂ ਇਹਨਾਂ ਦਾ ਪ੍ਰੋਪਰ ਐਡਰੈਸ ਦਿਖਾ ਦੂੰਗਾ। ਕਈ ਵਾਰ ਭਰਾ ਹੋਰਾਂ ਤੁਸੀਂ ਫੋਨ ਜ਼ਿਆਦਾ ਕਰਕੇ ਕਈ ਵਾਰ ਕਹਿੰਦੇ ਨੇ ਕਿ ਯਾਰ ਚੱਕਦਾ ਨਹੀਂ, ਸੌ ਕੁਛ ਹੈਗਾ, ਫੋਨ ਬਾਹਲੇ ਆ ਜਾਂਦੇ ਆ।
ਜ਼ਿਆਦਾ ਆ ਜਾਂਦੇ ਨੇ।
ਤੁਸੀਂ ਕਰਨਾ ਕੀ ਹੈ ਵੀਰੇ, ਸਵੇਰੇ ਕਿੰਨੇ ਕੁ ਵਜੇ ਆਏ ਨੇ? ਆਪਾਂ ਸਿੱਧੀ ਕਹਿ ਦਾਂਗੇ ਓਪਨ ਹੁੰਦੀ ਉਰੇ।
ਨੌ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਆਪਣੀ ਓਪਨਿੰਗ ਹੈ ਬਾਈ। ਹਾਂ ਜੀ ਹਾਂ, ਸੱਤ ਵਜੇ ਤੱਕ ਮਤਲਬ ਲਾਸਟ ਆਪਣਾ ਟਾਈਮ, ਜਿਵੇਂ ਬਾਕੀ ਕੰਮ ਦੇ ਅਕੋਰਡਿੰਗ ਘੰਟਾ ਅੱਧਾ ਘੰਟਾ ਲੇਟ ਫੇਟ ਹੋ ਜਾਂਦੇ ਹਾਂ।
ਠੀਕ ਹੈ, ਘੰਟਾ ਕੁ ਤਾਂ ਲੱਗੇ ਜਾਂਦਾ ਹੈਗਾ।
ਹਾਂ
ਤੁਸੀਂ ਨੌ ਤੋਂ ਲੈ ਕੇ ਪੰਜ ਵਜੇ ਤੱਕ ਕੋਸ਼ਿਸ਼ ਕਰ ਲਓ ਕਿ ਵਿੱਚ ਵਿਚਾਲੇ ਤੁਸੀਂ ਆ ਜਾਓ। ਜੇ ਬਾਈ ਹੋਰ ਫੋਨ ਨਹੀਂ ਚੱਕ ਰਹੇ ਤਾਂ ਪਰਵਾਹ ਨਾ ਮੰਨਿਓ। ਕੋਈ ਭਰਾ ਆਪਣਾ ਨਵੇਂ Alloy Wheel ਲੈਣ ਦੀ ਸੋਚ ਰਿਹਾ ਤਾਂ ਅੱਖਾਂ ਬੰਦ ਕਰਕੇ ਆ ਜਾਓ।
ਬਿਲਕੁਲ
ਪੁਰਾਣੇ ਵੀ ਦਿਖਾ ਦੂੰਗਾ, ਪੁਰਾਣੇ ਲਿਮਟਿਡ ਹੁੰਦੇ ਨੇਗੇ। ਤਾਂ ਹੁਣ ਆਪਾਂ ਤੁਹਾਨੂੰ ਇੱਕ ਵਾਰੀ Alloy ਵੀ ਦਿਖਾ ਦਈਏ ਤੇ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂ ਨਾ, ਪਹਿਲੀ ਗੱਲ ਤਾਂ ਵੀਰੇ ਹਨਾ।
ਬਿਲਕੁਲ ਜੀ। ਹਾਂਜੀ ਹਾਂ, ਤਕਰੀਬਨ ਵੈਰਾਈਟੀ ਸਾਰੀ ਮਿਲ ਜੂਗੀ ਆਪਣੇ ਕੋਲੇ।
ਲਓ ਬਾਈ ਆ ਜਾਓ।
ਬਾਰਾਂ ਨੰਬਰ ਤੋਂ ਲੈ ਕੇ ਜ਼ਿਆਦਾਤਰ ਆਪਣੇ ਕੋਲ ਅਠਾਰਾਂ ਇੰਚੀ ਤੱਕ ਸਾਈਜ਼ ਅਵੇਲੇਬਲ ਹੁੰਦੇ ਨੇ ਅਤੇ ਡਿਜ਼ਾਇਨ ਸਾਰੇ ਲੇਟੈਸਟ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਮਤਲਬ ਤਕਰੀਬਨ ਹਰੇਕ ਡਿਜ਼ਾਇਨ ਮਿਲੇ ਜਾਊਗਾ।
ਠੀਕ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਕਿ ਬਾਰਾਂ ਇੰਚੀ ਦੇ ਵਿੱਚ, ਕਿਉਂਕਿ ਉਹ ਬਾਰਾਂ ਇੰਚੀ ਪਿਆ ਨਾ ਵੀਰੇ, ਲੈ ਲਵੇ ਆ ਜਾ ਇੱਕ ਵਾਰੀ।
ਹਾਂ, ਬਾਰਾਂ ਇੰਚੀ ਆ ਛੋਟੇ ਪਏ ਨੇ ਜੀ, ਆਹ ਪਏ ਨੇ।
ਬਾਰਾਂ ਇੰਚੀ ਦਾ Alloy Wheel ਬਹੁਤ ਦੁਕਾਨਦਾਰ ਘੱਟ ਰੱਖਦੇ ਨੇ, ਕਿਉਂਕਿ ਇਹ ਪੈਂਦਾ ਵੀਰੇ ਮਰੂਤੀ ਜਾਂ ਆਲਟੋ ਚ ਨਾ।
ਹਾਂਜੀ, ਆਲਟੋ ਵਗੈਰਾ 'ਚ ਪੈਂਦਾ ਬਾਈ।
ਆਲਟੋ 'ਚ ਵੀ ਤੇਰਾਂ ਨੰਬਰ ਆ ਗਿਆ, ਉਦੋਂ ਬਾਅਦ ਪੁਰਾਣੀ ਆਲਟੋ 'ਚ ਬਾਰਾਂ ਪੈਂਦਾ ਹੈਗਾ।
ਹਾਂ, ਮਰੂਤੀ ਆਲਟੋ, ਹਾਂ ਉਹਦੇ 'ਚ ਬਾਰਾਂ ਪੈਂਦਾ ਜੀ।
ਉਹ ਦੇਖ ਲਓ, ਜਿਹੜੇ ਭਰਾ ਆਪਣੇ ਆਲਟੋ ਦੇ ਸ਼ੌਕੀਨ ਨੇ, ਜਿਹੜੇ ਕਹਿੰਦੇ ਨੇ ਬਾਰਾਂ ਨੰਬਰ ਦਾ Alloy Wheel market 'ਚ ਮਿਲਦਾ ਨਹੀਂ, ਪਰ ਆਪਣੇ ਭਰਾ ਕੋਲ ਮਿਲ ਜੂ। ਉਹ ਵਾਲੀ ਲਾਈਨ ਦਿਖਾ ਦੇ ਨੀਚੇ, ਉਹ ਵੀਰੇ ਆਪਣੇ ਹਨਾ।
ਉਹ ਮਿਲ ਜਾਣਗੇ, ਉਹ ਦੇਖੋ ਉਹ ਚੀਜ਼ਾਂ ਮਿਲ ਜਾਣਗੀਆਂ ਜੀ ਬਾਰਾਂ ਨੰਬਰ ਦੇ ਵਿੱਚ ਵਿੱਚ, ਅਤੇ ਆਹ ਚੀਜ਼ ਵੀ ਮਿਲ ਜੂਗੀ।
ਹਾਂਜੀ, ਠੀਕ ਹੈ।
ਇਹੀ ਸੇਮ ਡਿਜ਼ਾਈਨ ਤੇਰਾਂ ਚੌਦਾਂ 'ਚ ਮਿਲ ਜਾਣਗੇ ਤੁਹਾਨੂੰ। ਬਾਕੀ ਜਿਹੜੇ ਜਿਵੇਂ ਉਹ ਪਏ ਨੇ, ਪੰਦਰਾਂ ਆ ਗਿਆ, ਸੋਲਾਂ ਆ ਗਿਆ ਅਤੇ ਸਤਾਰਾਂ ਆ।
ਅੱਗੇ ਤਾਂ ਜਿਹੜਾ ਮਰਜ਼ੀ ਜਿਹੜੇ ਮਰਜ਼ੀ ਸਾਈਜ਼ ਦਾ ਲੈ ਲਓ, ਡਿਜ਼ਾਈਨ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਉਰੇ ਅਵੇਲੇਬਲ ਤੁਹਾਡੇ ਸਾਹਮਣੇ ਪਿਆ।
ਹਾਂ ਜਿਵੇਂ ਵੀ,
ਮਤਲਬ ਅੱਜ ਦੇ ਦੌਰ ਦੀ ਗੱਲ ਕਰੀਏ ਤਾਂ ਜਿਹੜੇ ਅੱਜ ਦੀ ਟਾਈਮ ਚੱਲ ਰਹੇ ਨੇ ਤਾਂ ਆਪਣੇ ਕੋਲ ਪਏ ਨੇ।
ਹਾਂਜੀ ਉਹ ਸਾਰੇ ਮਿਲ ਜਾਣਗੇ, ਬਿਲਕੁਲ ਮਿਲ ਜਾਣਗੇ।
ਇੱਕ ਹੁਣ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਕਿਹਾ ਮਾਰਕੀਟ ਨਾਲੋਂ ਹੋਲਸੇਲ ਰੇਟ ਦੇ ਵਿੱਚ Alloy Wheel ਇੱਥੇ ਮਿਲਦੇ ਨੇ। ਜੇ ਮੈਂ ਸਟਾਰਟਿੰਗ ਦੀ ਗੱਲ ਕਰਾਂ, ਬਾਰਾਂ ਇੰਚੀ ਦੇ Alloy Wheel ਆ, ਮੈਂ ਖੁਦ ਹੀ ਚੈਲੰਜ ਦੇ ਦਿੰਦਾ ਭਰਾ ਤੋਂ, ਚਲੋ ਆਪਾਂ ਪੁੱਛਾਂਗੇ ਬਾਅਦ ਚ।
ਬਿਲਕੁਲ
ਬਾਰਾਂ ਇੰਚੀ ਮਾਰਕੀਟ ਦੇ ਵਿੱਚ ਪਹਿਲੀ ਗੱਲ ਤਾਂ ਹੈ ਨਹੀਂ, ਜੇ ਕਿਸੇ ਕੋਲ ਪਿਆ ਬਾਈ ਵੜ ਕੇ ਉਹ ਤੋਂ ਰੇਟ ਪਤਾ ਕਰਕੇ ਉਰੇ ਆਇਓ, ਉਹਦੇ ਨਾਲੋਂ ਹਜ਼ਾਰ ਪੰਦਰਾਂ ਸੌ ਦਾ ਫਰਕ ਨੋਰਮਲ ਨਿਕਲੂਗਾ ਹੀ ਨਿਕਲੂਗਾ ਬਾਰਾਂ ਨੰਬਰ 'ਚ, ਵੱਧ ਵੀ ਨਿਕਲ ਸਕਦਾ।
ਉਰੇ ਆ ਕੇ ਬਿਲਕੁਲ। ਪੰਦਰਾਂ ਸੌ ਘੱਟ ਤੋਂ ਘੱਟ ਨਿਕਲੂਗਾ, ਵੱਧ ਵੀ ਨਿਕਲ ਸਕਦਾ, ਵੱਧ ਵੀ ਨਿਕਲ ਸਕਦਾ।
ਇਹ ਤਾਂ ਮੈਂ ਘੱਟੋ ਘੱਟ ਕਹਿ ਰਿਹਾ ਵੀਰੇ, ਆਪਦੇ ਐਂਡ ਤੇ ਕਹਿ ਰਿਹਾ ਮੈਂ।
ਬਿਲਕੁਲ ਘੱਟੋ ਘੱਟ ਹੈ, ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਆਪਣੇ ਜਿਵੇਂ ਜਿਵੇਂ ਵੱਡੇ ਵੱਡੇ ਸਾਈਜ਼ ਆ ਗਏ ਵੀਰੇ, ਆਪਣੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇਹਦੇ ਵਿੱਚ ਤਾਂ ਕਿਸੇ 'ਚ ਪੱਚੀ ਸੌ, ਕਿਸੇ ਤਿੰਨ ਹਜ਼ਾਰ, ਕਿਸੇ 'ਚ ਚਾਰ ਹਜ਼ਾਰ, ਚਾਰ ਚਾਰ ਹਜ਼ਾਰ ਤੱਕ ਫਰਕ ਪੈ ਜਾਂਦਾ।
ਸੋਲਾਂ ਸਤਾਰਾਂ ਅਠਾਰਾਂ ਬਿਲਕੁਲ। ਇਹ ਚਾਰ ਚਾਰ ਹਜ਼ਾਰ ਤੱਕ ਵੀ ਫਰਕ ਪਾ ਦਿੰਦੇ।
ਇੱਕ ਵਾਰੀ ਹੁਣ ਜਿੰਨੇ ਵੀ Alloy Wheel ਦਾ ਡਿਜ਼ਾਈਨ ਚੈੱਕ ਕਰਾ ਦੇ ਜਿੰਨੇ ਭਰਾ ਦੇਖ ਰਹੇ ਨੇ, ਕਿਉਂਕਿ ਨਾ ਵੀਡੀਓ ਚੱਲਦੇ ਚੱਲਦੇ ਕਈ ਵਾਰ ਕਿਸੇ ਭਰਾ ਨੂੰ ਨਾ ਆਪਣਾ ਪਸੰਦ ਆ ਜਾਂਦਾ ਕਿ ਯਾਰ ਹਾਂ, ਤੁਸੀਂ ਇਹਦੀ ਫੋਟੋ ਕਲਿੱਕ ਕਰਕੇ ਰੱਖ ਲਓ। ਤੇ ਬਾਰਾਂ ਨੰਬਰ ਤੋਂ ਲੈ ਕੇ ਵੀਰੇ ਮੈਕਸਿਮਮ ਸਾਈਜ਼ ਕਿੰਨਾ ਜਾਂਦਾ ਹੁੰਦਾ ਅਲਾਏ ਦਾ
ਮੈਕਸੀਮਮ ਤਾਂ ਬਾਈ ਚੌਵੀ ਛੱਬੀ ਤੱਕ ਹੁੰਦੇ ਨੇ, ਪਰ ਆਪਣੇ ਕੋਲ ਅਠਾਰਾਂ ਤੱਕ ਹੀ ਮਤਲਬ ਅਸੀਂ ਰੱਖਦੇ ਹਾਂ।
ਰੱਖਦੇ ਆਪਾਂ?
ਹਾਂ ਅਠਾਰਾਂ ਤੱਕ।
ਬਾਰਾਂ ਤੋਂ ਲੈ ਕੇ ਅਠਾਰਾਂ ਨੰਬਰ ਤੱਕ ਦੇ Alloy Wheel। ਹਾਂ, ਕਿਸੇ ਭਰਾ ਨੇ ਫੋਟੋ ਕਲਿੱਕ ਕਰਨੀ ਆ, ਫੋਟੋ ਕਲਿੱਕ ਕਰਕੇ ਬਾਈ ਹੋਰਾਂ ਨੂੰ WhatsApp ਤੇ ਭੇਜ ਕੇ ਪਹਿਲੀ ਦੀ ਬੁਕਿੰਗ ਕਰਾ ਦਿਓ। ਤੇ ਰੇਟ ਮਿੱਤਰੋ ਫੇਰ ਵੀ ਜਾਇਜ਼ ਰਹਿਣਗੇ, ਇਹ ਨਹੀਂ ਹੈਗਾ ਕਿ ਵੀ ਖਤਮ ਹੋ ਜਾਊਗਾ, ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ ਆਪਾਂ Alloy Wheel।
ਬਜਾਜ Bajaj
ਹੁਣ ਜਿਹੜੀ ਸਭ ਤੋਂ ਵੱਡੀ ਗੱਲ, ਇੱਧਰਲੇ ਪਾਸੇ ਆ ਜਾਓ ਵੀਰੇ, ਆ ਜਾਓ, ਕਿਉਂਕਿ ਇੱਧਰੋਂ ਲਾਈਟਿੰਗ ਥੋੜ੍ਹੀ ਜਿਹੀ ਪੈ ਰਹੀ ਹੈ।
ਹਾਂਜੀ। ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ,
ਤੇ ਹੁਣ ਆਪਣੇ ਕਿਸੇ ਭਰਾ ਨੇ ਵੀਰੇ ਜਿਵੇਂ ਪੁਰਾਣਾ ਲੈਣਾ ਹੁੰਦਾ, ਪੁਰਾਣਾ ਵੀ ਆਪਣੇ ਕੋਲ ਨਵੇਂ ਵਰਗਾ ਹੀ ਹੈ।
ਨਵੇਂ ਵਰਗੇ ਮਿਲ ਜਾਣਗੇ ਬਾਈ।
ਦਿਖਾਇਓ ਚੱਕ ਕੇ ਇੱਕ ਵਾਰੀ ਪੁਰਾਣਾ, ਕਿਉਂਕਿ ਮੈਨੂੰ ਪਤਾ ਨਹੀਂ ਲੱਗ ਰਿਹਾ ਪੁਰਾਣਾ ਕਿਹੜਾ।
ਪੁਰਾਣੇ ਦੇਖੋ ਆਹ ਚੀਜ਼ ਮਿਲ ਜੂਗੀ ਜੀ, ਆਹ ਚੀਜ਼ ਮਿਲ ਜੂਗੀ।
ਆਹ ਪੁਰਾਣਾ Alloy Wheel ਹੈ, ਪੁਰਾਣਾ ਬਈ?
ਹਾਂਜੀ ਹਾਂ ਪੁਰਾਣਾ ਬਾਈ, ਨਹੀਂ ਪੁਰਾਣਾ ਹੀ ਹੈ ਬਾਈ, ਇਹਦੇ ਨਾਲ ਦੇ ਵਧੀਆ।
ਨਹੀਂ ਯਾਰ ਮੇਰੇ ਵੀਰ, ਨਵਾਂ ਹੈ। ਆਹ Alloy Wheel ਪੁਰਾਣਾ, ਕਿੰਨੇ ਇੰਚੀ ਹੈ ਇਹ?
ਇਹ ਸੋਲਾਂ ਇੰਚੀ ਹੈ ਬਾਈ।
ਸੋਲਾਂ ਇੰਚੀ।
ਹਾਂਜੀ।
ਅੱਛਾ, ਇੱਕ ਆਪਾਂ ਆਈਡੀਆ ਦੱਸੀਏ ਇਹਦੇ ਵਿੱਚ, ਜਿਵੇਂ ਪੁਰਾਣਾ Alloy Wheel ਤੇ
ਔਰ ਟਾਇਰ ਸਾਰਾ ਕੁਝ ਫਿੱਟ ਫੱਟ ਕਰਕੇ ਆਪਾਂ ਇਹਨੂੰ ਬਾਈ ਤੇਈ ਹਜ਼ਾਰ 'ਚ ਸਾਰਾ ਕੁਝ ਰੈਡੀ ਕਰ ਦਾਂਗੇ, ਵਿੱਚੇ Alloy, ਵਿੱਚੇ ਟਾਇਰ ਕੰਪਲੀਟ ਕਰਕੇ,
ਵਿੱਚ Alloy Wheel, ਵਿੱਚ ਟਾਇਰ, ਵਿੱਚ ਫਿਟਿੰਗ, ਬਾਈ ਤੋਂ ਤੇਈ ਹਜ਼ਾਰ ਚ ਆਪਾਂ ਅਗਲੇ ਰੈਡੀ ਕਰਕੇ ਦੇ ਦਾਂਗੇ।
ਵਿੱਚੇ ਟਾਇਰ, ਫਿਟਿੰਗ ਫੁਟਿੰਗ ਸਾਰਾ ਕੁਝ ਕੰਪਲੀਟ। ਹਾਂ ਟਾਇਰ ਅੱਸੀ ਨੱਬੇ ਪਰਸੈਂਟ ਵਾਂਗੂ ਹੋਣਗੇ ਨਵੇਂ ਵਰਗੇ, ਐਨ ਗੱਡੀ ਓਕੇ ਕਰਕੇ ਤੋਰਾਂਗੇ ਬਿਲਕੁਲ।
ਹਾਂਜੀ। ਅੱਛਾ, ਜੇ ਕਿਸੇ ਭਰਾ ਨੇ ਜੀ ਆਪਾਂ ਕਹਿੰਦੇ ਨੇ ਕਿ ਯਾਰ ਬਾਈ ਤੇਈ ਹਜ਼ਾਰ ਚਲੋ ਇਕੱਠਾ ਕਾਹਨੂੰ ਲਾਉਣਾ, ਵੀ ਆਪਾਂ ਫਾਈਨਾਂਸ ਕਰਾਉਣਾ ਪੁਰਾਣਾ ਵੀ?
ਉਹ ਆਪਾਂ ਉਹ ਫਾਈਨਾਂਸ 'ਤੇ ਕਰ ਦਾਂਗੇ ਬਾਈ। ਹਾਂ ਪੁਰਾਣਾ ਵੀ ਕਰ ਦਾਂਗੇ ਜੀ, ਬਜਾਜ ਕਾਰਡ 'ਤੇ, ਮਤਲਬ ਬਜਾਜ ਕਾਰਡ ਬਣਿਆ ਹੋਵੇ, ਜੇ ਨਾ ਵੀ ਬਣਿਆ ਹੋਊ ਤਾਂ ਵੀ ਆਪਾਂ ਇੱਥੇ ਬਣਾ ਕੇ ਅਗਲੇ ਦਾ ਬਜਾਜ ਕਾਰਡ 'ਤੇ ਕਰ ਦਾਂਗੇ, ਕਿਸ਼ਤਾਂ ਮਤਲਬ ਕਰਕੇ ਦੇ ਦਾਂਗੇ।
ਹਾਂਜੀ, ਕਿਸ਼ਤਾਂ ਤੇ ਦੇ ਦਾਂਗੇ ਤੁਹਾਨੂੰ Alloy Wheel।
ਹੂੰ
ਪੁਰਾਣੇ ਲੈਣੇ ਨਾ, ਪੁਰਾਣਿਆਂ ਤੇ ਵੀ ਕਿਸ਼ਤਾਂ ਹੋ ਜਾਣਗੀਆਂ। ਨਹੀਂ ਬਹੁਤੇ ਕਹਿੰਦੇ ਨੇ ਕਿਸ਼ਤ ਸਿਰਫ ਨਵੇਂ ਤੇ ਕਰਾਂਗੇ ਨਾ, ਆ ਭਰਾ ਕੋਲ ਆ ਜਾਓ, ਰੇਟ ਵੀ ਘੱਟ ਉੱਤੋਂ ਘੱਟ ਰੇਟ ਦੇ ਉੱਤੇ ਜਿੰਨਾ ਕਹੋਗੇ ਉਨਾ ਫਾਈਨੈਂਸ ਕਰਵਾ ਦਾਂ, ਕੋਈ ਚੱਕਰ ਨਹੀਂ।
ਬਿਲਕੁਲ ਪੁਰਾਣੇ 'ਤੇ ਵੀ ਕਰ ਦਾਂਗੇ। ਬਿਲਕੁਲ
ਨਵੇਂ ਤੇ ਤਾਂ ਆਪਣੀ ਵੀਰੇ ਫਾਈਨੈਂਸ ਦੀ ਫੈਸਿਲਿਟੀ ਅਵੇਲੇਬਲ ਹੈਗੀ ਹੈਗੀ ਹੈ।
ਹੈਗੀ ਹੈਗੀ ਹੈ ਜੀ, ਨਵੇਂ ਤੇ
ਤੇ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਨੇ। ਹੁਣ ਆਪਾਂ ਤੁਹਾਨੂੰ ਦਿਖਾਈਏ ਨਵੇਂ ਟਾਇਰ।
ਨਵੇਂ ਟਾਇਰ।
ਜੇ ਕੋਈ ਮੇਰਾ ਵੀਰ ਪੁਰਾਣੇ ਟਾਇਰ ਪਵਾਉਣ ਚੱਲਿਆ, ਰੁਕ ਜੇ, ਹਨਾ ਜੀ, ਪੁਰਾਣੇ ਟਾਇਰ ਦਾ ਫਾਇਦਾ ਨਹੀਂ, ਥੋੜਾ ਜਿਹਾ ਬਜਟ ਵਧਾ ਲਓ ਹਲਕਾ ਜਿਹਾ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਫਾਇਦਾ ਨਹੀਂ ਬਈ ਪੁਰਾਣੇ ਟਾਇਰਾਂ ਦਾ।
ਅੱਜ ਤੁਹਾਨੂੰ ਨਵੇਂ ਟਾਇਰ ਵੀ ਹੋਲਸੇਲ ਰੇਟ 'ਚ ਦੇਣ ਲੱਗਿਆਗਾ। ਮੈਂ ਕਹਿੰਦਾ ਵੀਡੀਓ ਇੰਨੀ ਕੁ ਅੱਗ ਵਾਂਗੂ ਸ਼ੇਅਰ ਕਰ ਦਿਓ ਕਿ ਪੁਰਾਣਾ ਟਾਇਰ ਵੀਰੇ ਨਹੀਂ ਪਤਾ ਜਾਪਾਨੀ ਪਤਾ ਨਹੀਂ ਕੀ ਹੋ ਅੱਜ ਕੱਲ੍ਹ ਚੱਲ ਰਿਹਾ।
ਹਾਂ ਬਾਈ, ਚੱਲਦੇ ਨੇ ਬਈ, ਉਹ ਫਿਰ ਬਾਅਦ ਚ ਅਗਲੇ ਨੂੰ ਧੋਖਾ ਦਿੰਦੇ ਨੇ।
ਚਲੋ ਹਾਂ,
ਕੋਈ ਅਗਲਾ ਜਾਂਦਾ ਜਾਂਦਾ ਫਟ ਗਿਆ ਜਾਂ ਹੋਰ ਹੋ ਗਿਆ, ਫੈਮਿਲੀ ਹਰਾਸਮੈਂਟ ਹੁੰਦੀ ਹੈ, ਅਤੇ ਨਾਲੇ ਜਾਣ ਤੋਂ ਉੱਪਰ ਤਾਂ ਕੁਛ ਵੀ ਹੈ ਨਹੀਂ।
ਸਹੀ ਗੱਲ ਹੈ।
ਟਾਇਰ ਜਿਹੜੇ ਪਾਉਣੇ ਪਏ, ਹਾਂ ਫਾਈਨਾਂਸ 'ਤੇ ਦੇ ਦਾਂਗੇ।
ਤੇ ਨਵੇਂ ਟਾਇਰ ਵੀ ਫਾਈਨਾਂਸ ਤੇ ਦੇ ਦਾਂਗੇ, ਉਹ ਵੀ ਦਿਖਾਈਏ ਵੀਰੇ ਇੱਕ ਵਾਰੀ ਆਪਾਂ ਚੱਲ ਕੇ।
ਹਾਂ, ਆ ਜਾਓ ਆ ਜਾਓ ਜੀ।
ਲਾ ਜਾ ਬਈ, ਤੁਹਾਨੂੰ ਆਪਾਂ ਹੁਣ ਨਵੇਂ ਟਾਇਰ ਦਿਖਾਉਣਾ ਸਾਰਿਆਂ ਨੂੰ ਬਾਈ, ਆ ਜਾਓ। ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਆਏ ਟਾਇਰਾਂ ਦੇ ਇੱਕ ਤਰ੍ਹਾਂ ਦੇ ਗਡਾਊਨ ਦੇ ਵਿੱਚ, ਜਮੀ ਨਵਾਂ ਟਾਇਰ ਮਿਲੂਗਾ ਵਿਦ ਬਿੱਲ।
ਬਿਲਕੁਲ ਜੀ, ਵਿਦ ਬਿੱਲ।
ਹੁਣ ਰੇਟ ਦੀ ਜ਼ਿੰਮੇਵਾਰੀ ਮੈਂ ਕੀ ਕਹਾਂ, ਦੇਖੋ ਰੇਟ ਆਪਾਂ ਯਾਰ ਤੁਸੀਂ ਸਾਰੇ ਸਿਆਣੇ ਹੋ, ਆਪਾਂ ਵੀਰੇ ਦੱਸ ਨਹੀਂ ਸਕਦੇ ਕਿਉਂਕਿ ਦੁਕਾਨਦਾਰ ਭਰਾਵਾਂ ਦਾ ਵੀ, ਕਿਉਂਕਿ ਬਾਈ ਹੋਰਾਂ ਕੋਲੋਂ ਤਾਂ ਦੁਕਾਨਦਾਰ ਵੀਰ ਵੀ ਲੈ ਕੇ ਜਾਂਦੇ ਨੇ।
ਦੱਸ ਨਹੀਂ ਸਕਦੇ। ਬਿਲਕੁਲ ਜੀ,
ਇਹ ਤਾਂ ਬਸ ਮਾਈ ਦਾ ਮਾਣ ਆਦਰ ਹੈ ਕਿ ਮੇਰੇ ਕੋਲ ਕੋਈ ਗਾਹਕ ਆਊਗਾ ਤਾਂ ਮੈਂ ਗਾਹਕ ਨੂੰ ਵੀ ਉਹੀ ਰੇਟ ਦੇ ਦੂੰਗਾ।
ਬਿਲਕੁਲ।
ਹੁਣ ਬਾਈ ਜਮੀ ਨਵੇਂ ਹਨਾ, ਬਿੱਲ ਬੁੱਲ ਸਾਰਾ ਕੁਝ ਦਵਾਂਗੇ।
ਨਵੇਂ ਮਿਲ ਜਾਣਗੇ, ਸਾਰਾ ਕੁਛ ਕੰਪਲੀਟ ਗਰੰਟੀ ਨਾਲ ਮਿਲਣਗੇ ਜੀ।
ਹਾਂਜੀ
ਅਤੇ ਮੇਨ ਆਪਣੇ ਕੋਲ ਯੋਕੋਹਾਮਾ ਦੇ ਮੇਨ ਡੀਲਰ ਹਾਂ ਅਸੀਂ, ਅਤੇ ਯੋਕੋਹਾਮਾ ਦੀ ਜਿਹੜੀ ਗਰੰਟੀ ਹੈ ਉਹ ਮਤਲਬ ਕਿ ਪਤਾ ਹੀ ਹੈ ਸਾਰਿਆਂ ਨੂੰ, ਜਿਹੜੇ ਪਵਾਉਂਦੇ ਨੇ, ਪੰਜ ਸਾਲ ਦੀ ਆਉਂਦੀ ਹੈ।
ਠੀਕ ਹੈ, ਸਭ ਤੋਂ ਟੌਪ ਦਾ ਬ੍ਰਾਂਡ ਹੀ ਹੈ।
ਸਭ ਤੋਂ ਟੌਪ ਦਾ ਬ੍ਰਾਂਡ ਹੈ, ਉਹ ਵੀ ਤੁਹਾਨੂੰ ਹੋਲਸੇਲ ਰੇਟ 'ਚ ਮਿਲੂਗਾ ਇੱਥੇ।
ਸਭ ਤੋਂ ਵੱਡੀ ਗੱਲ ਹੈ, ਮੈਂ ਜੇ ਟਾਇਰ ਦੀ ਗੱਲ ਕਰੂੰਗਾ ਵੀ ਤੁਸੀਂ ਕੋਈ ਵੀ ਟਾਇਰ ਨਵਾਂ ਲੈਣ ਚੱਲੇ ਹੋ, ਜੋ ਤੁਹਾਨੂੰ ਨੇੜੇ ਕੋਈ ਸ਼ਾਪ ਲੱਗਦੀ ਹੈ ਟਾਇਰ ਵਾਲੀ, ਉੱਥੇ ਰੇਟ ਦਾ ਪਤਾ ਕਰ ਲਿਓ ਬਸ ਇੱਕ ਵਾਰੀ।
ਬਿਲਕੁਲ, ਉਹਦੇ ਨਾਲ
ਉਸ ਤੋਂ ਬਾਅਦ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਤੁਸੀਂ ਪਤਾ ਕਰ ਲਿਓ, ਤੁਹਾਨੂੰ ਜ਼ਮੀਨ ਆਸਮਾਨ ਦਾ ਪਤਾ ਹੀ ਲੱਗ ਜਾਊਗਾ।
ਤੁਸੀਂ ਪਤਾ ਕਰ ਸਕਦੇ ਹੋ। ਬਿਲਕੁਲ। ਕੰਪਨੀਆਂ ਵੀ ਤਕਰੀਬਨ ਸਾਰੀਆਂ ਵਾਂਗੂ ਹੀ ਦੇ ਦਾਂਗੇ ਤੁਹਾਨੂੰ ਆਲ, ਇਕੱਲੇ ਯੋਕੋਹਾਮਾ ਤੋਂ ਬਿਨਾਂ ਹੋਰ ਕੰਪਨੀਆਂ ਜੇ ਕੇ, ਸੀਐਟ, ਅਪੋਲੋ ਵਗੈਰਾ।
ਠੀਕ ਹੈ, ਲਾ ਜਾ ਇੱਕ ਵਾਰੀ ਸਟਾਕ ਆਪਾਂ ਸਾਰੇ ਭਰਾਵਾਂ ਨੂੰ ਦਿਖਾ ਦਈਏ।
ਹਾਂਜੀ,
ਜਿਹੇ ਜੀ ਮਰਜ਼ੀ ਗੁੱਡੀ ਵਾਲਾ ਲੈ ਲਓ, ਜਿਹੇ ਜੀ ਮਰਜ਼ੀ ਕੰਪਨੀ ਦਾ ਲੈ ਲਓ, ਹਰ ਤਰ੍ਹਾਂ ਦਾ ਟਾਇਰ ਮਿਲ ਜੂਗਾ। ਤੇ ਲਓ ਬਾਈ, ਆਹ ਕਰ ਲਓ ਚੈੱਕ। ਅੱਛਾ ਵੀਰੇ, ਸਾਈਜ਼ ਕਿੰਨੇ ਤੋਂ ਕਿੰਨੇ ਕਿੰਨੇ ਤੱਕ ਆਪਣੇ ਕੋਲ?
ਇਹ ਬਾਰਾਂ ਤੋਂ ਲੈ ਕੇ ਬਈ ਆਪਣੇ ਕੋਲ ਅਠਾਰਾਂ ਵੀਹ ਤੱਕ।
ਅਠਾਰਾਂ ਤੱਕ ਪਏ ਨੇ ਹਨਾ।
ਹਾਂ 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 ਹਾਂ, ਬਿਲਕੁਲ ਜੀ,
ਜਮੀ ਨਵਾਂ ਬਈ ਡੱਬਾ ਬੰਦ ਟਾਇਰ ਮਿਲਣਗੇ, ਕੋਈ ਉਹ ਨਹੀਂ ਹੈਗਾ। ਠੀਕ ਹੈ, ਇੱਕ ਚੀਜ਼ ਹੋਰ ਆਪਣਾ ਕੋਈ ਭਰਾ, ਮੈਂ ਥੱਲੇ ਵੀ ਗੱਲ ਕਹੀ ਸੀ ਕਿ ਇੱਕ ਪੁਰਾਣੇ ਪਵਾਉਣ ਚੱਲੇ ਹੋ, ਥੋੜਾ ਜਿਹਾ ਬਜਟ ਵਧਾ ਕੇ ਤੁਹਾਨੂੰ ਉਹੀ ਮੁੱਲ ਦੇ ਵਿੱਚ ਨਵੇਂ ਟਾਇਰ ਦੇ ਦਾਂਗੇ, ਜਮੀ ਨਵੇਂ ਦੇ ਦਾਂਗੇ, ਚੌਂਕੜਾ ਚੌਂਕੜਾ।
ਨਵੇਂ ਮਿਲ ਜਾਣਗੇ। ਬਿਲਕੁਲ ਜੀ।
ਇਹ ਤਾਂ ਵੀਰੇ ਆਪਣੇ ਗੱਡੀ ਦੇ ਟਾਇਰ ਆ ਗਏ, ਆਪਣੇ ਕੋਲ ਮੋਟਰਸਾਈਕਲ ਦੇ ਨਾ ਲਾ ਜਾ ਉਹ ਵੀ ਦਿਖਾਈਏ।
ਹਾਂਜੀ, ਮੋਟਰਸਾਈਕਲਾਂ ਦੇ ਮਿਲ ਜਾਣਗੇ ਬਈ, ਮੋਟਰਸਾਈਕਲ, ਸਕੂਟਰੀ ਦੇ।
ਕਿਸੇ ਭਰਾ ਨਾਲ ਕੋਈ ਟੂ ਵੀਲਰ ਹੁੰਦਾ ਨਾ, ਕਈ ਭਰਾ ਕਹਿੰਦੇ ਨੇ ਕਿ ਯਾਰ ਸਾਨੂੰ ਮੋਟਰਸਾਈਕਲ ਆ, ਸਾਡੀ ਸਕੂਟੀ ਹੈ, ਸਾਡਾ ਵੀ ਫਾਇਦਾ ਕਰ ਦਿਓ।
ਬਿਲਕੁਲ ਜੀ,
ਕਰ ਦਿੰਦੇ ਆ ਜੀ ਫਾਇਦਾ ਤੁਹਾਡਾ।
ਬਿਲਕੁਲ।
ਆਹ ਕਰੋ ਚੈੱਕ, ਇਹਦੇ ਵਿੱਚ ਵੀ ਆਪਣੇ ਕੋਲ ਹਰ ਕੰਪਨੀ ਦਾ ਮਿਲ ਜੂਗਾ ਨਾ ਵੀਰੇ।
ਹਾਂ, ਸਾਰੀਆਂ ਕੰਪਨੀਆਂ ਮਿਲ ਜਾਣਗੀਆਂ ਜੀ, ਸਕੂਟਰੀਆਂ ਦੇ ਮਿਲ ਜਾਣਗੇ, ਜਿਵੇਂ ਸੀਐਟ ਵਗੈਰਾ, ਅਪੋਲੋ ਵਗੈਰਾ ਚੱਲਦੀਆਂ, ਅਤੇ ਇਸੇ ਤਰ੍ਹਾਂ ਆਪਣੇ ਇਹਦੇ ਮੋਟਰਸਾਈਕਲਾਂ ਦੇ ਉਹ ਵੀ ਸਾਰੀਆਂ ਕੰਪਨੀਆਂ ਮਿਲ ਜਾਣਗੀਆਂ।
ਇਹ ਵੀ ਮਿੱਤਰੋ ਹੋਲਸੇਲ ਚ ਨੇ, ਟੂ ਵੀਲਰ ਦੇ ਹੋਲਸੇਲ ਚ, ਸਕੂਟੀ ਦਾ ਲੈਣਾ, ਮੋਟਰਸਾਈਕਲ ਦਾ ਲੈਣਾ, ਕਿਹੜਾ ਮਰਜ਼ੀ ਲੈਣਾ।
ਹੋਲਸੇਲ 'ਚ
ਆ ਜਾਓ ਮੈਂ ਵੀ
ਚੌੜੇ ਚੂੜੇ ਸਾਰੇ ਕੁਛ ਪਇਆ ਜੀ।
ਇਹ ਥੋੜਾ ਅੱਜ ਕੱਲ੍ਹ ਮੁੰਡੇ ਕਹਿੰਦੇ ਨੇ ਕਿ ਸਾਨੂੰ ਸਪੋਰਟਸ ਵਾਲੀ ਲੁੱਕ ਜੀ ਚਾਹੀਦੀ ਹੈ ਨਾ।
ਆ ਜਿਵੇਂ ਚੌੜੇ ਅੱਜ ਕੱਲ੍ਹ ਚੱਲਦੇ ਨੇ। ਬਿਲਕੁਲ ਬਿਲਕੁਲ।
ਲੈ ਬਾਈ, ਆਹ ਵਾਲੇ ਟਾਇਰ, ਇਹ ਆਪਣਾ ਟੀ ਵੀ ਐਸ ਦਾ ਆ ਗਿਆ ਨਾ ਵੀਰੇ।
ਹਾਂਜੀ, ਟੀ ਵੀ ਐਸ ਦਾ।
ਲਓ ਬਾਈ, ਹਰ ਕੰਪਨੀ ਦਾ, ਹਰ ਬ੍ਰਾਂਡ ਦਾ, ਜਿਹੋ ਜਿਹਾ ਮਰਜ਼ੀ ਕਹੋ, ਹਰੇਕ ਸਾਈਜ਼ ਦਾ, ਸਾਰੇ ਹੋਲਸੇਲ ਦੇ ਵਿੱਚ ਆਪਣਾ ਭਰਾ ਕਰਦਾ ਡੀਲ।
ਹਰੇਕ ਸਾਈਜ਼ ਦੇ ਮਿਲ ਜੂਗੇ।
ਤੇ ਜਿਹੜੇ ਹੁਣ ਪੁਰਾਣੇ ਪਵਾਉਣ ਚੱਲੇ ਨੇ ਆਪਦੇ ਮੋਟਰਸਾਈਕਲ ਗੱਡੀਆਂ 'ਚ ਟਾਇਰ, ਇੱਕ ਵਾਰੀ ਰੁਕ ਜਾਓ ਮਿੱਤਰੋ, ਬਸ ਆਹ ਨੰਬਰ ਤੇ ਕਾਲ ਕਰਕੇ ਰੇਟ ਕਨਫਰਮ ਕਰ ਲਿਓ, ਤੁਸੀਂ ਆਪ ਹੀ ਕਹਿ ਦੋਗੇ ਚੱਲ ਬਾਈ ਕੋਲ ਚੱਲੇ ਯਾਰ।
ਬਿਲਕੁਲ।
ਤੇ ਕੋਈ ਭਰਾ ਨੇ ਵੀਰੇ ਕੋਈ ਦੂਰ ਬੈਠਾ ਹੁੰਦਾ, ਅਗਲਾ ਕਹੂ ਯਾਰ ਮੈਂ ਏਡੀ ਦੂਰ ਆਊਂਗਾ ਮੇਰਾ
ਹਾਂ, ਆਪਾਂ ਅਗਲਾ ਸਾਨੂੰ ਪਹਿਲਾਂ ਜਿਵੇਂ ਵੀ ਦੱਸ ਕੇ ਆਪਦਾ ਐਡਰੈਸ ਵਗੈਰਾ ਪੇਮੈਂਟ ਕਰਦੇ, ਟਰਾਂਸਪੋਰਟ ਨਾਲ ਉਰੋਂ ਭੇਜ ਦਾਂਗੇ ਅਗਲੇ ਨੂੰ।
ਹੂੰ ਟਰਾਂਸਪੋਰਟ ਦੇ ਟਰਾਂਸਪੋਰਟ ਦਾ ਖਰਚਾ ਬਸ ਤੁਹਾਡਾ ਹੋਊਗਾ।
ਹਾਂ, ਉਹ ਅਗਲੇ ਦਾ ਹੋਊਗਾ।
ਹਾਂ, ਆਪਾਂ ਤੁਹਾਡੇ ਤੱਕ ਪਹੁੰਚ ਕਰ ਦਾਂਗੇ, ਬੇਵੀ ਪਰਵਾਹ ਨਾ ਮੰਨਿਓ।
ਪਹੁੰਚ ਕਰ ਦਾਂਗੇ।
ਗੱਡੀਆਂ ਦੇ ਮੰਗਾਉਣੇ ਨੇ, ਭਾਵੇਂ ਮੋਟਰਸਾਈਕਲ ਦੇ, ਭਾਵੇਂ ਸਕੂਟੀ ਦੇ, ਭਾਵੇਂ Alloy Wheel, ਭਾਵੇਂ ਟਾਇਰ, ਆਪਾਂ ਪਹੁੰਚਦੀ ਕਰ ਦਾਂਗੇ, ਕੋਈ ਦਿੱਕਤ ਨਹੀਂ।
ਪਹੁੰਚਦੇ ਕਰ ਦਾਂਗੇ, ਨਹੀਂ ਕੋਈ ਦਿੱਕਤ ਨਹੀਂ ਕੋਈ, ਸੇਫ ਜਾਣਗੇ ਨਾਲੇ।
ਸਕਰੀਨ ਤੇ ਨੰਬਰ, ਐਡਰੈਸ ਦੋਨੋਂ ਚੱਲ ਰਹੇ ਆ, ਬੇਫਿਕਰ ਹੋ ਕਰ ਲਓ ਕੰਟੈਕਟ। ਕਿਸੇ ਵੀ ਕਾਰਨ ਕਰਕੇ ਆਪਣਾ ਭਰਾ ਫੋਨ ਨਹੀਂ ਚੱਕ ਪਾ ਰਿਹਾ, ਕਿਉਂਕਿ ਜਦੋਂ ਸਾਹਮਣੇ ਫਰੰਟ ਤੇ ਕਸਟਮਰ ਹੁੰਦੇ ਨੇ ਯਾਰ, ਤੁਸੀਂ ਆਪ ਵੀ ਸਿਆਣੇ ਹੋ, ਉਹ ਕੰਡੀਸ਼ਨ ਦੇ ਵਿੱਚ ਆਪਾਂ ਫੋਨ ਚੱਕੀਏ ਤਾਂ ਅਗਲਾ ਕਹਿੰਦਾ ਯਾਰ ਸ਼ਾਇਦ ਮੈਨੂੰ ਇਗਨੋਰ ਮਾਰ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਾਈ ਬਣ ਕੇ ਕੰਮ ਕਰੋ, ਜਿਹੜੇ ਤਾਂ ਲੋਕਲ ਨੇਗੇ ਉਹ ਤਾਂ ਨੌ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਾਲੇ ਕਦੋਂ ਮਰਜ਼ੀ ਟਾਈਮ ਕੱਢ ਕੇ ਆਪਣਾ ਆ ਜਿਓ। ਜਿਹੜੇ ਭਰਾ ਬਾਹਲੇ ਦੂਰ ਨੇਗੇ ਤਾਂ ਬਾਈ ਹੋਰਾਂ ਨੂੰ ਨਾ WhatsApp message ਕਰ ਦਿਓ ਜੇ ਫੋਨ ਨਹੀਂ ਚੱਕ ਰਿਹਾ, ਬਾਈ ਅਸੀਂ ਇੱਥੋਂ ਬੋਲ ਰਹੇ ਹਾਂ, ਇੰਨੇ ਨੰਬਰ ਟਾਇਰ ਜਾਂ ਇੰਨੇ ਨੰਬਰ ਅਲਾਏ ਜਾਊਗੀ, ਜਦੋਂ ਬਾਈ ਫਰੀ ਹੋਊਗਾ ਤੁਹਾਨੂੰ ਕਾਲ ਬੈਕ ਕਰ ਲੂਗਾ।
ਦੁਬਾਰੇ ਦੁਬਾਰੇ ਬੈਕ ਕਾਲ ਜਾਊਗੀ ਜਦੋਂ WhatsApp message.
ਬਾਕੀ ਸਾਰਿਆਂ ਦਾ ਧੰਨਵਾਦ, ਬਾਕੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸਭ ਤੋਂ ਵੱਧ ਜ਼ਰੂਰਤ ਹੈ ਕਿ ਗੱਡੀ ਹਰੇਕ ਦੇ ਘਰੇ ਹੈ, ਮੋਟਰਸਾਈਕਲ ਹਰੇਕ ਦੇ ਘਰੇ ਹੈ, ਤਾਂ ਆਪਾਂ ਤੁਹਾਡਾ ਪੁਰਾਣੇ ਟਾਇਰਾਂ ਦੇ ਮੁੱਲ 'ਚ ਹੀ ਨਵੇਂ ਦਵਾ ਤੇ ਹੋਰ ਕੀ ਚਾਹੀਦਾ।
ਬਿਲਕੁਲ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।